Shri Waheguru Sahib ji. ਜਿਨਾ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਪਰਮ ਸਨਮਾਨਯੋਗ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸ਼੍ਰੀ ਮਾਨ ਸੰਤ ਬਾਬਾ ਦਲੀਪ ਸਿੰਘ ਜੀਆਂ ਦੀ ਸਾਲਾਨਾ ਯਾਦ ਨੂੰ ਮਨਾ ਰਹੇ ਸਤਸੰਗੀ ਜਨੋ, ਅਸਥਾਨ ਦੇ ਮੌਜੂਦਾ ਮੁਖੀ ਸ਼੍ਰੀ ਮਾਨ ਸੰਤ ਪ੍ਰੀਤਮ ਸਿੰਘ ਜੀਆਂ ਨੇ ਯੋਗ ਉਦਮ ਉਪਰਾਲਾ ਕਰਕੇ ਮਨਾਉਣਾ ਕੀਤਾ ਹੈ। ਬੇਅੰਤ ਰੱਬ ਰੰਗੀਆਂ ਰੂਹਾਂ ਆਪ ਜੀ ਨੂੰ ਗੁਰਮਤਿ ਵਿਚਾਰਾਂ ਨਾਲ ਨਿਹਾਲ ਕਰ ਰਹੇ ਨੇ। ਉੱਥੇ ਹੀ ਸਟੇਜ ਤੇ ਸੁਭਾਏਮਾਨ ਨੇ ਸ਼੍ਰੀ ਪੰਚਾਇਤੀ ਅਖਾੜਾ ਨਿਰਮਲਾ ਦੇ ਸ਼੍ਰੀ ਮਹੰਤ ਸਾਹਿਬ ਮਹੰਤ ਰੇਸ਼ਮ ਸਿੰਘ ਜੀ ਮਹਾਰਾਜ, ਮਹੰਤ ਬਾਬਾ ਹਾਕਮ ਸਿੰਘ ਜੀ ਮਹਾਰਾਜ, ਸੰਤ ਬਾਬਾ ਤੇਜਾ ਸਿੰਘ ਜੀ ਜੋ ਆਪ ਜੀ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਕੇ ਗਏ ਨੇ, ਸੰਤ ਬਾਬਾ ਕਾਲਾ ਸਿੰਘ ਜੀ, ਹੋਰ ਬੇਅੰਤ ਰੱਬ ਰੰਗੀਆਂ ਰੂਹਾਂ ਬੈਠੀਆਂ ਨੇ। ਸਰਬ ਵਿਚਾਰਾਂ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਂਪੁਰਖਾਂ ਦੀ ਯਾਦ ਵਿੱਚ ਸਾਰੇ ਇਕੱਤਰ ਹੋਏ ਆ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਸਾਧ ਸੰਗਤ ਜੀ ਨਾਮ ਜਪਿਆ ਹੁੰਦਾ ਹੈ, ਬੰਦਗੀ ਕੀਤੀ ਹੁੰਦੀ ਹੈ, ਪ੍ਰਭੂ ਦੇ ਨਾਮ ਦਾ ਆਰਾਧਨ ਕੀਤਾ ਹੁੰਦਾ ਹੈ। ਤੇ ਨਾਮ ਜਪ ਕੇ ਬੰਦਗੀ ਕਰਕੇ ਕੀ ਹੁੰਦਾ ਹੈ? ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ। ਰੱਬ ਦਾ ਰੂਪ ਹੀ ਬਣ ਜਾਂਦੇ ਨੇ। ਫਿਰ ਜਦੋਂ ਤੱਕ ਸਾਧ ਸੰਗਤ ਜੀ ਦੁਨੀਆ ਚੰਦ ਤਾਰੇ ਆਕਾਸ਼ ਪਤਾਲ ਰਹੇਗਾ, ਉਦੋਂ ਤੱਕ ਉਹਨਾਂ ਮਹਾਂਪੁਰਖਾਂ ਦਾ ਨਾਮ ਵੀ ਚਮਕਦਾ ਰਹੇਗਾ। ਕਿਉਂ? ਕਿਉਂਕਿ ਉਹਨਾਂ ਦੇ ਪੱਲੇ ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਉਹਨਾਂ ਦੇ ਪੱਲੇ ਪ੍ਰਮਾਤਮਾ ਪਰਮੇਸ਼ਰ ਦਾ ਨਾਮ ਦਾ ਧਨ ਹੁੰਦਾ ਹੈ। ਜਿਵੇਂ ਦੁਨੀਆ ਦੇ ਪੱਲੇ ਹੁੰਦਾ ਨਾ, ਸਾਡੇ ਵਰਗੇ ਸੰਸਾਰੀ ਜੀਵਾਂ ਦੇ ਪੱਲੇ ਕੀ ਹੁੰਦਾ ਹੈ? ਕਿਨਹੀ ਬਣ ਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਅੱਗੇ ਮਹਾਂਪੁਰਖਾਂ ਦੀ ਗੱਲ ਆ ਗਈ, ਸੰਤੋ ਬਣ ਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਜਿਨ੍ਹਾਂ ਨੇ ਹਰੀ ਦੇ ਨਾਮ ਦਾ ਵਣਜ ਕੀਤਾ ਹੁੰਦਾ ਹੈ, ਉਹਨਾਂ ਬਾਬਤ ਫਿਰ ਗੁਰਬਾਣੀ ਨੇ ਕਿਹਾ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ, ਪ੍ਰਵਾਨ ਗਣੀ ਸੇਈ ਇਹ ਆਏ, ਸਫਲ ਤਿਨਾ ਕੇ ਕਾਮਾ। ਮੇਰੇ RAM ਹਰ ਜਨ ਕੈ ਹਉ ਬਲ ਜਾਈ। ਫਿਰ ਪਾਤਸ਼ਾਹ ਕਹਿੰਦੇ ਨੇ, ਉਹ ਰੱਬ ਦੇ ਜਨਾਂ ਨੂੰ, ਹਰੀ ਦੇ ਜਨਾਂ ਤੇ ਮੈਂ ਬਲਹਾਰ ਤੇ ਕੁਰਬਾਨ ਜਾਨਾ ਹਾਂ, ਜਿਹੜੇ ਨਾਮ ਜਪਣ ਵਾਲੇ ਹੁੰਦੇ ਨੇ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਢੁਲਾਵਾ, ਚਰਨ ਧੂਰ ਮੁਖ ਲਾਈ। ਫਿਰ ਅੱਗੇ ਕੀ ਕਹਿੰਦੇ? ਜਨਮ ਮਰਨ ਦੋਹੂ ਮੈਂ ਨਾਹੀ। ਐਸੇ ਜਿਹੜੇ ਸੰਤ ਹੁੰਦੇ ਨੇ, ਉਹ ਸਾਧ ਸੰਗਤ ਜੀ ਆਪ ਜਪੈ ਅਵਰਾ ਨਾਮ ਜਪਾਵੈ, ਹਰ ਦਰਗਾਹ ਪਤ ਸਿਉ ਜਾਇਂਦਾ। ਜਾਂ ਕਿਤੇ ਗੁਰਬਾਣੀ ਨੇ ਵੀ ਬਚਨ ਕਿਹਾ, ਆਪਣੀ ਪਤ ਸੇਤੀ ਘਰ ਜਾਹੇ। ਉਹ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਂਦੇ। ਉਹ ਸਾਧ ਸੰਗਤ ਜੀ ਮੁਕਤ ਹੋ ਕੇ ਸੰਸਾਰ ਤੋਂ ਸੱਚਖੰਡ ਦੇ ਵਾਸੀ ਹੋ ਜਾਂਦੇ ਨੇ। ਗੁਰਬਾਣੀ ਵਿੱਚ ਨਾ ਦੁਨਿਆਵੀ ਗੱਲਾਂ, ਦੁਨਿਆਵੀ ਲੋਕਾਂ ਦੀਆਂ ਗੱਲਾਂ ਵੀ ਕਰਦੇ ਆ ਮਹਾਰਾਜ, ਤੇ ਸਾਧ ਸੰਗਤ ਜੀ ਉੱਥੇ ਹੀ ਮਹਾਰਾਜ ਸਾਧੂਆਂ ਦੀ ਵਡਿਆਈ ਵੀ ਸਾਨੂੰ ਦੱਸਦੇ ਆ। ਮਹਾਰਾਜ ਕਹਿੰਦੇ ਮੌਤ ਸਾਰਿਆਂ ਨੂੰ ਆਉਂਦੀ ਹੈ। ਸੁਣ ਲਿਓ, 1-2 ਮਿੰਟਾਂ ਦੀ ਖੇਡ ਹੈ ਸਾਰੀ। ਮੌਤ ਸਾਰਿਆਂ ਨੂੰ ਆਉਂਦੀ ਹੈ। ਜਿਹਦੇ ਵਿੱਚ ਕਬੀਰ ਸਾਹਿਬ ਦਾ ਬਚਨ ਪੜਿਓ, ਬਾਰੇ ਬੁੱਢੇ ਤਰੁਣੇ ਭਈਆ ਸਭ ਹੂੰ ਜਮ ਲੈ ਜਈ ਹੈਰੇ। ਮੌਤ ਬਾਰੇ ਦੇ ਅਰਥ ਨੇ ਬੱਚੇ, ਮੌਤ ਬਚਪਨ ਵਿੱਚ ਵੀ ਆ ਜਾਂਦੀ ਹੈ। 60 ਪੇ ਬੁਢੇਪਾ ਆਵੈ, 60 ਸਾਲ ਦੀ ਉਮਰ ਟੱਪ ਜੇ, ਕਹਿੰਦੇ ਬੁੱਢਾ ਹੋ ਗਿਆ, ਮੌਤ ਬੁੱਢਿਆਂ ਨੂੰ ਵੀ ਆ ਜਾਂਦੀ ਹੈ। ਤਰੁਣੇ, ਤਰੁਣੇ ਦੇ ਅਰਥ ਹੁੰਦੇ ਨੇ ਜਵਾਨੀ, ਮੌਤ ਜਵਾਨੀ ਵਿੱਚ ਵੀ ਆ ਜਾਂਦੀ ਹੈ। ਇੱਥੇ ਇੱਕ ਅਗਲੀ ਪੰਕਤੀ ਹੋਰ ਪੜ੍ਹ ਲਿਓ। ਉਹਨਾਂ ਕਿਹਾ, ਮਾਨਸ ਬਪਰਾ ਮੂਸੋ ਕੀਨੋ ਮੀਚ ਬਲਈਆ ਖਈ ਹੈ ਰੇ। ਅਰਥ ਕਰਾਂਗੇ, ਜ਼ਿਆਦਾ ਟਾਈਮ ਲੱਗ ਜਾਏਗਾ। ਇੱਕ ਫਿਰ ਅੱਗੇ ਪੰਕਤੀ ਵਿੱਚ ਕਿਹਾ, ਤਨਵੰਤਾ ਅਰ ਨਿਰਤਨ ਮਨਈ ਤਾਂ ਕੀ ਕਛੂ ਨਾ ਕਾਨੀ ਰੇ। ਕਾਨੀ ਦੇ ਅਰਥ ਮਾਲਵੇ ਦੀ ਬੋਲੀ ਕਨੌੜ। ਰੱਬ ਕਿਸੇ ਦੀ ਕਨੌੜ ਨਹੀਂ ਝੱਲਦਾ। ਤੂੰ ਗਰੀਬ ਹੈ, ਤੂੰ ਅਮੀਰ ਹੈ। ਤਨਵੰਤਾ ਕੋਈ ਅਮੀਰ ਹੋਵੇ, ਮੌਤ ਉਹਨੂੰ ਵੀ ਆਉਂਦੀ ਹੈ। ਗੁਰਬਾਣੀ ਵਿੱਚ ਕਿੰਨਿਆਂ ਦਾ ਜ਼ਿਕਰ ਕੀਤਾ। ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸ ਰਾਮ ਰੋਵੈ ਕਰ ਆਇਆ, ਅਜੈ ਸਰੋਵੈ ਭਿਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰੋਵੈ ਪਾਂਡਵ ਭਏ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਇ ਗਿਆ, ਏਕੀ ਕਾਰਨ ਪਾਪੀ ਭਇਆ। ਰੋਵੈ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਪੀੜ। ਰੋਵੈ ਰਾਜੇ ਕੰਨ ਪੜਾਏ, ਘਰ ਘਰ ਭੀਖਿਆ ਮੰਗਣ ਜਾਏ। ਰੋਵੈ ਦੈਸਰ ਲੰਕ ਗਵਾਏ, ਜਿਨ ਸੀਤਾ ਆਂਦੀ ਦੌਰੂ ਬਾਏ। ਕਿੰਨੇ ਅਮੀਰਾਂ ਦਾ ਜ਼ਿਕਰ ਕਰ ਦਿੱਤਾ। ਕਿਤੇ ਹੋਰ ਸ਼ਬਦ ਪੜ੍ਹ ਲਓ, ਗਹਿਰੀ ਕਰਕੇ ਨੀਵ ਖੁਦਾਈ, ਉੱਪਰ ਮੰਡਪ ਛਾਏ, ਮਾਰ ਕੰਡੇ ਤੇ ਕੋਦ ਘਾਈ, ਜਿਨ ਤ੍ਰਿਣਤਰ ਮੂੰਡ ਬੁਲਾਏ, ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਬ ਕਰਤ ਹੋ, ਬਿਨ ਸਜਾਏ ਝੂਠੀ ਦੇਹੀ, ਮੇਰੀ ਮੇਰੀ ਕਹਿਰੋ ਕਰਤੇ, ਦਰ ਜੋਧਨ ਸੇ ਭਾਈ, 12 ਜੋਜਨ ਛਤਰ ਚਲੇ ਥਾ, ਦੇਹੀ ਗਿਰਜ ਨ ਖਾਈ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ, ਕਹਾਂ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ, ਦਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ ਨਾਮਦੇਉ ਹਰ ਗੁਣ ਗਾਏ। ਪਾਤਸ਼ਾਹ ਕਹਿੰਦੇ ਸਭ ਨੂੰ ਮੌਤ ਆਉਂਦੀ ਹੈ, ਅਮੀਰਾਂ ਨੂੰ ਸਭ ਨੂੰ ਆਉਣਾ ਹੀ ਆ।
ਇੱਕ ਮੌਤ ਸਾਧੂ ਨੂੰ ਵੀ ਆਉਂਦੀ ਹੈ। ਜਨਮ ਸਰੀਰ ਕਰਕੇ ਤੇ ਸਾਰਿਆਂ ਨੇ ਜਾਣਾ। ਹੁਣ ਇੱਥੇ ਬਚਨ ਚੱਲ ਰਿਹਾ ਸੀ, ਤਨ ਬੰਤਾ ਅਰ ਨਿਰਤਨ ਮਨਈ, ਤਾਂ ਕੀ ਕਛੂ ਨਾ ਕਾਨੀ ਰੇ, ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਬਡਾਨੀ ਰੇ। ਅਗਲੀ ਪੰਕਤੀ ਵਿੱਚ ਸਾਧੂਆਂ ਦੀ ਵਡਿਆਈ ਕਰਦੇ, ਕਹਿੰਦੇ ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਰਾਰੀ ਰੇ, ਆਵੇ ਨਾ ਜਾਹੇ ਨ ਕਬਹੂ ਮਰਤੇ, ਪਾਰ ਬ੍ਰਹਮ ਸੰਗਾਰੀ ਰੇ। ਕਹਿੰਦੇ ਭਾਈ ਸਰੀਰ ਕਰਕੇ ਤੇ ਸਾਧੂ ਵੀ ਜਾਂਦੇ ਨੇ, ਪਰ ਤਿਨ ਕੀ ਕਥਾ ਨਰਾਰੀ ਰੇ, ਉਹਨਾਂ ਦਾ ਸੰਸਾਰ ਤੋਂ ਜਾਣਾ ਕੁਝ ਵੱਖਰਾ ਹੁੰਦਾ ਹੈ। ਸਰੀਰ ਕਰਕੇ ਸੰਤ ਬਾਬਾ ਦਲੀਪ ਸਿੰਘ ਵਰਗੇ ਮਹਾਂਪੁਰਖ ਗਏ, ਪਰ ਦੁਨੀਆ ਤੋਂ ਜਾਣਾ ਉਹਨਾਂ ਦਾ ਕੁਝ ਵੱਖਰਾ ਏ। ਦੁਨੀਆ ਦੇ ਲੋਕ ਆਉਂਦੇ ਨੇ, ਚਾਰ ਖਾਣੀਆਂ ਅੰਡਜ ਜੇਰਜ ਸੇਤਜ ਉਦਭੁਜ ਦੇ ਵਿੱਚ ਗੇੜੇ ਕੱਢਦੇ ਫਿਰਦੇ ਨੇ। ਸਾਧ ਸੰਗਤ ਜੀ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈ ਪਰ ਬ੍ਰਿਖ ਜੋਇਓ, ਫਿਰ ਜਾ ਕੇ ਮਿਲ ਜਗਦੀਸ਼ ਮਿਲਨ ਕੀ ਬਰੀਆ ਚਰੰਗ ਕਾਲ ਇਹ ਦੇਹ ਸੰਜਰੀਆ। ਪਰ ਰੱਬ ਦੇ ਸਾਧੂ ਕੌਣ? ਜਿਹੜੇ ਰੱਬ ਦੇ ਸੰਤ ਹੁੰਦੇ ਨੇ, ਉਹਨਾਂ ਦੇ ਮਾਰੇ ਕਹਿੰਦੇ ਅੰਤਮ ਸਮਾਂ ਕੀ ਆਉਂਦਾ? ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੈ ਵਸੈ। ਐਸੇ ਸਾਧੂ ਜਨ ਸੱਚਖੰਡ ਦੇ ਵਾਸੀ ਹੋ ਜਾਂਦੇ ਨੇ। ਆਓ ਗੁਰਮੁਖ ਪਿਆਰਿਓ, ਮਨ ਵਿੱਚ ਬੜਾ ਕੁਝ ਹੁੰਦਾ ਪਰ ਸਮਾਂ ਨਹੀਂ ਹੁੰਦਾ। ਸਾਧ ਸੰਗਤ ਜੀ, ਗੁਰੂ ਕਿਰਪਾ ਕਰੇ, ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਆ ਅਸੀਂ, ਉਹਨਾਂ ਦੀਆਂ ਸਿੱਖਿਆਵਾਂ ਤੋਂ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੋਂ ਸਾਧ ਸੰਗਤ ਜੀ ਕੁਝ ਨਾ ਕੁਝ ਸਿੱਖ ਕੇ ਜਾਈਏ। ਇਸੇ ਤਰ੍ਹਾਂ ਆਪਣੇ ਜੀਵਨ ਵਿੱਚ ਸਾਧ ਸੰਗਤ ਜੀ ਬਦਲਾਅ ਲੈ ਕੇ ਆਈਏ। ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਓ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਓ। ਆਪਣੇ ਜੀਵਨ ਵਿੱਚ ਸਾਧ ਸੰਗਤ ਜੀ ਅੰਮ੍ਰਿਤ ਵੇਲਾ ਲੈ ਕੇ ਆਈਏ। ਅੰਮ੍ਰਿਤ ਵੇਲੇ ਉੱਠਿਆ ਕਰੋ, ਬਾਣੀ ਪੜ੍ਹਿਆ ਕਰੋ, ਨਾਮ ਜਪੋ, ਸੇਵਾ ਸਿਮਰਨ ਦੇ ਧਾਰਨੀ ਹੋਵੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਸੰਤ ਬਾਬਾ ਪ੍ਰੀਤਮ ਸਿੰਘ ਜੀਆਂ ਦਾ ਧੰਨਵਾਦ ਜੋ ਯੋਗ ਪ੍ਰਬੰਧ ਕਰਦੇ ਨੇ। ਮੈਂ ਇੱਕ ਵਾਰ ਫੇਰ ਬੇਅੰਤ ਮਹਾਂਪੁਰਖ ਆਏ ਨੇ, ਜੋ ਨਿਰਮਲ ਮਾਲਵਾ ਸਾਧੂ ਸੰਘ ਦੇ ਪ੍ਰਧਾਨ ਮਹੰਤ ਚਮਕੌਰ ਸਿੰਘ ਜੀਆਂ ਨੇ ਸਾਰਿਆਂ ਦੀ ਹਾਜ਼ਰੀ ਲਵਾ ਦੇਣੀ ਹੈ। ਸਾਡੇ ਨਿਰਮਲ ਭੇਖ ਦੇ ਸ਼੍ਰੀ ਮਹੰਤ ਸਾਹਿਬ ਜੀ ਔਰ ਬਾਬਾ ਬੋਹੜ ਬਾਬਾ ਹਾਕਮ ਸਿੰਘ ਜੀ ਮਹਾਰਾਜ, ਜੋ ਆਲ ਇੰਡੀਆ ਨਿਰਮਲ ਮਹਾਮੰਡਲ ਦੇ ਪ੍ਰਧਾਨ ਮਹੰਤ ਸੰਤੋਖ ਸਿੰਘ ਜੀ ਪਾਲ ਦੀ, ਹੋਰ ਸਾਰਾ ਦੁਆਬਾ, ਮਾਝਾ, ਮਾਲਵਾ ਸਾਰੇ ਸਾਧੂ ਬੈਠੇ ਨੇ, ਸਾਰਿਆਂ ਦੇ ਚਰਨਾਂ ਤੇ ਨਮਸਕਾਰ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਮੈਂ।